ਜਾਂ ਦੋ ਨੂੰ ਬਿਆਸੀ ਸੌ ਦੇ ਦਈਏ।
ਲੈ ਦੇ ਦਿਓ, ਸਕੈਨਰ ਦੇ ਦਿਓ ਆਪਣਾ, ਸਕੈਨਰ ਦੇ ਦਿਓ।
ਹੈ ਚੱਲ ਕਰਾ।
Online Google Pay, Paytm.
R B I bank ਦੇ ਬਾਹਰ ਵੱਡੀਆਂ ਲਾਈਨਾਂ ਲੱਗਦੀਆਂ ਨੇ, ਉੱਥੇ ਬਲੈਕ ਦੇ ਵਿੱਚ ਪੈਸੇ ਚੇਂਜ ਕੀਤੇ ਜਾਂਦੇ ਨੇ।
ਉਹ ਚ ਨਹੀਂ ਕਰਾਣਾ ਵਾਰੀ।
ਹਾਂ,
ਕਿੰਨੇ ਆ?
ਪਹਿਲਾਂ ਹੁਣ ਦੇਖੋ, ਤੁਸੀਂ ਕਰਾ ਦੋਗੇ?
ਕਰਾ ਰਹੇ ਆ ਤਾਂ ਹੀ ਪੁੱਛ ਰਹੇ ਆ।
ਰੇਟ ਕਿਆ ਚੱਲਦਾ
ਸੋਲਾਂ ਸੌ ਰੁਪਏ ਮਿਲਣੇ ਭਾਜੀ ਦੋ ਹਜ਼ਾਰ ਦੇ, ਪੇਮੈਂਟ ਥੋੜੇ ਲੈ ਲਓ।
ਦੋ ਤਿੰਨ ਦਿਨ ਲਗਾਤਾਰ Reserve Bank of India sector ਸਤਾਰਾਂ ਜਾਂਦੀ ਰਹੀ। ਉੱਥੇ ਕੀ ਹੁੰਦਾ, ਸਵੇਰੇ ਛੇ ਵਜੇ ਤੋਂ ਪਹਿਲੇ ਪਹਿਲੇ ਚਾਰ ਵਜੇ ਤੱਕ ਲਾਈਨਾਂ ਲੱਗ ਜਾਂਦੀਆਂ, ਸਵੇਰੇ ਚਾਰ ਤੋਂ ਛੇ ਵਜੇ ਤੱਕ ਲਾਈਨਾਂ ਲੱਗ ਜਾਂਦੀਆਂ ਨੋਟ ਬਦਲੀ ਕਰਾਉਣ ਵਾਲੀਆਂ। ਉਹ ਇੱਕ ਦਿਨ ਗਈ ਪਰੇਸ਼ਾਨ ਹੋ ਕੇ ਵਾਪਸ ਆ ਗਈ, ਦੂਜੇ ਦਿਨ ਗਈ ਪਰੇਸ਼ਾਨ ਹੋ ਕੇ ਵਾਪਸ ਆ ਜਾਂਦੀ, ਕਿਉਂਕਿ ਰਿਜ਼ਰਵ ਬੈਂਕ ਆਫ ਇੰਡੀਆ ਦੇ ਵਿੱਚ ਜਿੰਨੇ EMPLOYEE ਬੈਠੇ ਆ ਉਹਨਾਂ ਦਾ ਇੱਕ ਟਾਰਗੇਟ ਹੈ ਜਾਂ ਇੰਨੇ ਕੁ ਬੰਦੇ ਭੁਗਤਾਏ ਜਾ ਸਕਦੇ ਆ, ਕੁਝ ਦਰਜਨ ਲੋਕ।
ਕਿੰਨੀ ਨੋਟ ਕਿੰਨੇ ਆ?
ਹੁਣ ਤਾਂ ਹੈਗੇ ਦਸ ਹਜ਼ਾਰ।
ਦਸ ਹਜ਼ਾਰ। ਹਾਂ,
ਹਾਂ, ਹੁਣ ਦਸ ਹਜ਼ਾਰ ਹੈ। ਜੇ ਕੋਈ ਸੈਟਿੰਗ ਵਧੀਆ ਹੁੰਦੀ ਹੈ ਫਿਰ ਨੋਟ ਰੱਖ ਲਾਂਗੇ ਕਿਸੇ ਕੋਲੇ।
ਉਹ ਤਾਂ ਲਿਆਈ ਹੋ ਬਾਰੀ, ਜਦੋਂ ਮਰਜ਼ੀ ਨੰਬਰ ਲਾਇਓ ਤੁਸੀਂ, ਕੋਈ ਚੱਕਰ ਨਹੀਂ।
ਸੁਣੋ ਸੁਣੋ, ਅੱਗੇ ਅੱਗੇ ਜੇ ਹੋਰ
ਕਿ ਦਸ ਹਜ਼ਾਰ ਰੁਪਏ ਦੇ ਬਿਆਸੀ ਸੌ ਰੁਪਇਆ ਮਿਲਦਾ, ਅਗਰ ਜੇ ਤੁਸੀਂ ਦੋ ਦੋ ਹਜ਼ਾਰ ਰੁਪਏ ਦੇ ਦੋਗੇ ਤੁਹਾਨੂੰ ਬਿਆਸੀ ਸੌ ਰੁਪਇਆ ਮਿਲ ਜਾਏਗਾ।
ਤਾਂ ਨਹੀਂ ਚਾਹੀਦਾ ਕੋਈ ਆਧਾਰ ਕਾਰਡ, ਕੋਈ ਹੋਰ ਤਾਂ ਨਹੀਂ ਚਾਹੀਦਾ।
ਹਾਂਜੀ, ਕੁਛ ਨਹੀਂ ਚਾਹੀਦਾ ਭਾਜੀ, ਪੇਮੈਂਟ ਹੁਣੇ ਲਓ, ਨੋਟ ਦਿਓ, ਨੋਟ ਚੱਕੋ ਤੁਸੀਂ।
ਜੇ ਸਵੇਰੇ ਚਾਰ ਵਜੇ ਲਾਈਨ 'ਚ ਲੱਗ ਜਾਓ ਤਾਂ ਬੈਂਕ ਬੰਦ ਹੋਣ ਤੱਕ ਨੰਬਰ ਨਹੀਂ ਆਏਗਾ ਆਮ ਬੰਦੇ ਦਾ।
ਦੇਖੋ ਉਹਦਾ ਕੰਮ
ਕੋਈ ਚੱਕਰ ਨਹੀਂ ਭਾਜੀ, ਆ ਜਾਓ।
ਅਗਰ ਜੇ ਲਾਈਨ ਦੇ ਵਿੱਚ ਲੱਗਦੇ ਹੋ ਤੁਹਾਨੂੰ ਉਹ ਕਹਿਣਗੇ ਕਿ ਇੱਥੇ ਟਾਈਮ ਲੱਗ ਜਾਏਗਾ, ਤੁਹਾਨੂੰ ਇਹ ਪੁੱਛਗਿੱਛ ਹੋਏਗੀ।
ਆ। ਮੈਨੂੰ ਗੂਗਲ ਪੇ ਵਗੈਰਾ ਵੀ ਘੱਟੇ ਵਰਤਦਾ ਨਾ ਮੈਂ।
ਹੋ ਗਏ ਭਾਜੀ, ਚੈੱਕ ਕਰ ਲਓ।
ਦੋ ਦਿਨ ਪਰੇਸ਼ਾਨ ਹੋਈ, ਪਰ ਦੋ ਦਿਨ ਉਹ ਦੇਖ ਰਹੀ ਸੀ ਕਿ ਇੱਥੇ ਬਹੁਤ ਸਾਰੇ ਏਜੰਟ ਘੁੰਮਦੇ ਜਿਹੜੇ ਕਹਿੰਦੇ ਅਸੀਂ ਨੋਟ ਬਦਲੀ ਕਰਾ ਦਾਂਗੇ।
ਤੇਰੀ ਜ਼ਿੰਮੇਵਾਰੀ, ਮੰਮੀ ਮੰਮੀ ਤੇਰੀ ਗੜਬੜ ਨਾ ਕਰੇ ਕੋਈ ਵੀ ਘੱਟ ਲੈ ਲੈ, ਵੱਧ ਲੈ ਲੈ, ਤੇਰੇ ਸਾਹਮਣੇ ਆ।
ਨਹੀਂ ਕਰ ਭਾਜੀ, ਤੁਹਾਨੂੰ ਕਿਹਾ ਬਾਹਰ ਲਾਈਨ ਦਿਖਾ ਦਿਓ ਉਹਨਾਂ ਨੂੰ, ਆਪ ਹੀ ਸਮਝ ਜੂਗੇ ਅਗਲੇ।
ਇਹਨਾਂ ਇਹਨਾਂ ਦਾ ਹੈਗਾ ਪ੍ਰਾਪਰਟੀ ਦਾ ਕੰਮ,
ਅਗਲੇ ਨੇ ਕਹਿਣਾ ਛੇ ਹਜ਼ਾਰ ਰੁਪਏ ਮਿਲਦੇ, ਲੈ ਆਓ। ਆਹ ਨਾ ਹੋਵੇ ਦੋ ਦਿਨ ਆਈ ਖਰਾਬ ਕਰ ਦਿਓ।
ਇਹਨਾਂ ਦਾ ਹੈਗਾ ਪ੍ਰਾਪਰਟੀ ਦਾ ਕੰਮ।
ਅਸੀਂ ਦੋ ਹਜ਼ਾਰ ਦੇ ਨੋਟ ਬੜੇ ਔਖੇ ਇੰਤਜ਼ਾਮ ਕੀਤੇ, ਦੋ ਤਿੰਨ ਘੰਟੇ ਸਾਨੂੰ ਲੱਗ ਗਏ, ਦਸ ਹਜ਼ਾਰ ਰੁਪਏ ਲੈ ਗਏ ਅਸੀਂ। ਉੱਥੇ ਜਾ ਕੇ ਦੇਖਦੇ ਕੀ ਹੈ ਕਿ ਜਿਹੜੀ ਲਾਈਨਾਂ 'ਚ ਲੇਬਰ ਕਲਾਸ ਲੱਗੀ ਹੈ, ਉਹ ਵਿਚਾਰਾ ਕੋਈ ਸਾਈਕਲ 'ਤੇ ਹੈ, ਕੋਈ ਮਜ਼ਦੂਰ ਹੈ, ਕੋਈ ਲੋਕਾਂ ਦੇ ਘਰੇ ਬਰਤਨ ਸਾਫ਼ ਕਰਨ ਵਾਲੀ ਲੇਡੀ ਹੈ, ਉਹਦੇ ਕੋਲ ਦੋ ਹਜ਼ਾਰ ਦੇ ਨੋਟ ਕਿੱਥੋਂ ਆ ਗਏ? ਇਹ ਗੱਲ ਨਾ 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 ਬਿਲਕੁਲ ਜੀ ਜੀ
ਬਿਨਾਂ ਕਿਸੇ ਪ੍ਰੂਫ ਤੋਂ, ਕਿਸੇ ਚੀਜ਼ ਤੋਂ ਹੁਣੇ ਚੱਕੋ। ਜੇ ਅਗਰ ਤੁਹਾਡੇ ਕੋਲ ਇੱਕ ਲੱਖ ਰੁਪਇਆ ਤਾਂ ਉਹਦੇ ਇੰਨੇ ਚੱਕੋ।
ਜੀ।
ਜਿੰਨ ਇਸ
ਜਦੋਂ ਮੈਂ ਪੰਜ ਮਿੰਟ ਲਈ ਖੜਾ ਉੱਥੇ ਤਾਂ ਮੇਰੇ ਕੋਲ ਦੋ ਚਾਰ ਏਜੰਟ ਆਏ ਤੇ ਉਹ ਕਹਿੰਦੇ ਸਰਦਾਰ ਜੀ ਨੋਟ ਬਦਲੀ ਕਰਾਉਣੇ? ਮੈਂ ਕਿਹਾ ਹਾਂਜੀ ਕਰਵਾਉਣੇ ਆ। ਤੇ ਕਿਸੇ ਨੇ ਕਿਹਾ ਕਿ ਦ- ਅਸੀਂ ਦਸ ਹਜ਼ਾਰ ਦੇ ਵਿੱਚੋਂ ਛੇ ਹਜ਼ਾਰ ਦੇਵਾਂਗੇ, ਚਾਰ ਹਜ਼ਾਰ ਕੱਟ ਲਾਂਗੇ। ਕਿਸੇ ਨੇ ਕਿਹਾ ਕਿ ਦੋ ਹਜ਼ਾਰ ਦੇ ਵਿੱਚੋਂ ਅਸੀਂ ਤਿੰਨ ਹਜ਼ਾਰ ਦੇਵਾਂਗੇ। ਮੈਂ ਉਹਨੂੰ ਕਿਹਾ ਦੋਸਤ ਯਾਰ ਮੇਰੇ ਕੋਲ ਦਸ ਹਜ਼ਾਰ ਰੁਪਏ ਹੈ, ਦੋ ਦੋ ਹਜ਼ਾਰ ਦੇ ਪੁਰਾਣੇ ਨੋਟ ਆ, ਉਹਨੂੰ ਦਿਖਾਏ ਤੇ ਇਹ ਬਦਲੀ ਕਰਾਉਣੇ ਆ, ਰੇਟ ਦੱਸ ਕੀ ਹੈ? ਉਹ ਕਹਿੰਦਾ ਜੀ ਆਪਾਂ ਚਾਰ ਹਜ਼ਾਰ ਰੁਪਏ ਘੱਟ ਦੇਵਾਂਗੇ ਦਸ ਹਜ਼ਾਰ ਚੋਂ। ਸੌਦੇਬਾਜ਼ੀ ਕਰਕੇ ਤਿੰਨ ਤੇ ਆ ਗਿਆ। ਮੈਂ ਕਿਹਾ ਯਾਰ ਮੈਂ ਤਾਂ ਸਿਰਫ ਦੇਖਣਾ ਵੀ ਕੀ ਸੱਚੀ ਤੁਸੀਂ ਚੇਂਜ ਕਰਵਾ ਸਕਦੇ। ਦੋ ਲੱਖ ਰੁਪਏ ਮੇਰੇ ਕੋਲ ਹੋਰ ਪਿਆ, ਮੈਂ ਪ੍ਰਾਪਰਟੀ ਡੀਲਰ ਹਾਂ, ਐਵੇਂ ਝੂਠ ਬੋਲਿਆ ਉਹਨੂੰ। ਮੈਂ ਕਿਹਾ ਜੇ ਤੁਸੀਂ ਦੋ ਹਜ਼ਾਰ ਦਸ ਹਜ਼ਾਰ ਬਦਲੀ ਕਰਾਤਾ ਫਿਰ ਦੋ ਲੱਖ ਦੇਵਾਂਗਾ ਕੁਛ ਘੰਟੇ ਬਾਅਦ, ਜੇ ਦੋ ਲੱਖ ਬਦਲੀ ਹੋਗਾ ਦੋ ਕਰੋੜ ਹੋਰ ਲੈ ਕੇ ਆਵਾਂਗਾ, ਕਿਸੇ ਵੱਡੇ ਪੋਲੀਟੀਸ਼ੀਅਨ ਕੋਲ ਪਿਆ। ਯਾਰ ਬਿਆਸੀ ਸੌ ਦੇ ਦੇਂਗਾ, ਇਹਦਾ ਕੋਈ ਆਧਾਰ ਕਾਰਡ ਤਾਂ ਨਹੀਂ ਮੇਰਾ ਲੱਗੇਗਾ, ਕੋਈ ਪੈਨ ਕਾਰਡ ਤਾਂ ਨਹੀਂ ਲੱਗੇਗਾ, ਮੇਰੀ ਪਛਾਣ ਪੱਤਰ ਤਾਂ ਨਹੀਂ ਲੱਗੇਗੀ? ਕਹਿੰਦਾ ਕੋਈ ਲੋੜ ਨਹੀਂ। ਮੈਂ ਕਿਹਾ ਜੇ ਮੈਂ ਆਤੰਕਵਾਦੀ ਹੋਇਆ ਜਾਂ ਮੈਂ ਕੋਈ ਕ੍ਰਿਮੀਨਲ ਬੰਦਾ ਹੋਇਆ, ਤੁਸੀਂ ਤਾਂ ਵੀ ਮੇਰੇ ਨੋਟ ਬਦਲੇਗਾ? ਕਹਿੰਦਾ ਸਾਨੂੰ ਕੀ ਮਤਲਬ ਹੈ, ਤੁਸੀਂ ਕਹਿੰਦਾ ਪੈਸੇ ਦਿਓ ਸਰਦਾਰ ਜੀ, ਹੁਣੇ ਕਹਿੰਦਾ ਗੂਗਲ ਪੇ ਕਰ ਦੇਣਾ। ਤੇ ਮੈਂ ਦਸ ਹਜ਼ਾਰ ਦਿੱਤੇ, ਤੁਸੀਂ ਵੀਡੀਓ ਦੇਖਿਆ, ਉਹਨੇ ਇੱਕ ਸੈਕਿੰਡ ਦੇ ਵਿੱਚ ਮੈਨੂੰ ਗੂਗਲ ਪੇ ਰਾਹੀਂ ਬਿਆਸੀ ਸੌ ਰੁਪਏ ਮੇਰੇ ਅਕਾਊਂਟ ਟ੍ਰਾਂਸਫਰ ਕਰਤਾ।
Auzar Tv ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਭਾਰਤ ਸਰਕਾਰ ਜਦੋਂ ਦੋ ਦੋ ਹਜ਼ਾਰ ਰੁਪਏ ਦੇ ਨੋਟ ਜਮ੍ਹਾਂ ਕਰਵਾਉਣ ਦੇ ਲਈ ਕਹਿੰਦੀ ਹੈ, ਲੋਕ ਕਰਵਾਉਂਦੇ ਨੇ, ਤਾਂ ਹੁਣ ਤੱਕ ਜਿਹੜਾ ਕਈਆਂ ਦੇ ਕੋਲ ਉਹ ਨੋਟ ਪਏ ਹੋਏ ਨੇ, ਪਰ R B I bank ਦੇ ਬਾਹਰ ਵੱਡੀਆਂ ਲਾਈਨਾਂ ਲੱਗਦੀਆਂ ਨੇ, ਉੱਥੇ ਬਲੈਕ ਦੇ ਵਿੱਚ ਪੈਸੇ ਚੇਂਜ ਕੀਤੇ ਜਾਂਦੇ ਨੇ। ਬਲੈਕ ਦੇ ਵਿੱਚ ਕਿਵੇਂ? ਇੱਕ ਸਟਿੰਗ ਹੁੰਦਾ, ਜਿਹੜੇ ਸਮਾਜ ਸੇਵੀ ਨੇ ਉਹ ਉੱਥੇ ਜਾ ਕੇ ਗੱਲਬਾਤ ਕਰਦੇ ਨੇ ਕਿ ਸਾਨੂੰ ਇਸ ਤਰੀਕੇ ਨਾਲ ਪੈਸੇ ਦਿੱਤੇ ਜਾਣ, ਤਾਂ ਉਹ ਵੀ ਹੁੰਦਾ ਕਿ ਦਸ ਹਜ਼ਾਰ ਰੁਪਏ ਦੇ ਬਿਆਸੀ ਸੌ ਰੁਪਇਆ ਮਿਲਦਾ। ਅਗਰ ਜੇ ਤੁਸੀਂ ਦੋ ਦੋ ਹਜ਼ਾਰ ਰੁਪਏ ਦੇ ਦੋਗੇ ਤੁਹਾਨੂੰ ਬਿਆਸੀ ਸੌ ਰੁਪਇਆ ਮਿਲ ਜਾਏਗਾ। ਅਗਰ ਜੇ ਲਾਈਨ ਦੇ ਵਿੱਚ ਲੱਗਦੇ ਹੋ ਤੁਹਾਨੂੰ ਉਹ ਕਹਿਣਗੇ ਕਿ ਇੱਥੇ ਟਾਈਮ ਲੱਗ ਜਾਏਗਾ, ਤੁਹਾਨੂੰ ਇਹ ਪੁੱਛਗਿੱਛ ਹੋਏਗੀ, ਫਿਰ ਬੰਦਾ ਡਰਦਾ ਹੋਇਆ ਕਿ ਸੋਚਦਾ ਕਿ ਟਾਈਮ ਵੇਸਟ ਹੋਏਗਾ, ਅਸੀਂ ਲੈ ਕੇ ਜਾਈਏ। ਪਰ ਜਦੋਂ ਉੱਥੇ ਸਤਨਾਮ ਸਿੰਘ ਦਾਊਂ ਪਹੁੰਚਦੇ ਨੇ, ਵੀਡੀਓ ਰਿਕਾਰਡ ਕਰਦੇ ਨੇ, ਤੁਹਾਨੂੰ ਨਾਲ ਨਾਲ ਵੀਡੀਓ ਵੀ ਦਿਖਾ ਰਹੇ ਹਾਂ ਕਿਵੇਂ ਉੱਥੇ ਜਾ ਕੇ ਇੱਕ ਸ਼ਖਸ ਨਾਲ ਗੱਲਬਾਤ ਕਰਦੇ ਆ ਤੇ ਉਹ ਸਾਫ਼ ਤੌਰ ਤੇ ਦਿਖਾਉਂਦਾ ਨਜ਼ਰ ਆ ਰਿਹਾ। ਦਾਊਂ ਸਾਹਿਬ, ਪਹਿਲਾਂ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਜਦੋਂ ਗਾਈਡਲਾਈਨਸ ਨੇ ਭਾਰਤ ਸਰਕਾਰ ਦੀਆਂ ਕਿ ਜਮ੍ਹਾਂ ਕਰਵਾਓ ਨੋਟ ਜਿਨ੍ਹਾਂ ਕੋਲ ਪਏ ਹੋਏ ਨੇ, ਇੱਕ ਤਰੀਕ ਵੀ ਦਿੱਤੀ ਗਈ ਸੀ, ਇਸ ਨਿਰਧਾਰਤ ਤਰੀਕ ਦੇ ਉੱਤੇ ਜਿਹੜੇ ਜਮ੍ਹਾਂ ਹੋਣੇ ਚਾਹੀਦੇ ਨੇ, ਉਸ ਤੋਂ ਬਾਅਦ ਨਹੀਂ ਹੋਣਗੇ। ਤੁਹਾਨੂੰ ਕੀ ਲੱਗਦਾ ਜਿਸ ਤਰੀਕੇ ਦੇ ਨਾਲ ਤੁਸੀਂ ਪਹੁੰਚੇ, ਇੱਕ ਬੰਦਾ ਉੱਥੇ ਖੜਾ ਹੋਇਆ, ਉਹ ਤੁਹਾਡੇ ਕੋਲ ਆਉਂਦਾ ਜਾਂ ਤੁਹਾਨੂੰ ਪੁੱਛਦਾ ਇੱਥੇ ਲਾਈਨ ਲੱਗ ਰਹੀ ਹੈ, ਇੱਥੇ ਸਮਾਂ ਲੱਗ ਗਿਆ ਨਾ, ਉਹ ਫਿਰ ਕੀ ਮਸਲਾ ਹੈ, ਇਸ ਤਰੀਕੇ ਨਾਲ ਕਿਵੇਂ ਚੇਂਜ ਕੀਤੇ ਜਾ ਰਿਹਾ ਨੋਟ ਜਾਂ ਇਹ ਸਾਰੀ ਸਿਸਟਮ?
ਦੇਖੋ, ਜੇ ਮੈਂ ਨੋਟਬੰਦੀ ਦੀ ਗੱਲ ਕਰਾਂ, ਸਭ ਤੋਂ ਵੱਡਾ ਅਸਫਲਤਾ ਹੈ ਭਾਰਤ ਸਰਕਾਰ ਦੀ ਨੋਟਬੰਦੀ ਕਰਨਾ। ਬਿਨਾਂ ਸੋਚੇ ਸਮਝੇ, ਬਿਨਾਂ ਕਿਸੇ ਪਲੈਨਿੰਗ ਤੋਂ ਇੱਕੋ ਰਾਤ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਐਲਾਨ ਕਰ ਦਿੰਦੇ ਕਿ ਅੱਜ ਤੋਂ ਪੰਜ ਸੌ ਤੇ ਹਜ਼ਾਰ ਦੇ ਨੋਟ ਬੰਦ ਹੈ। ਤੇ ਉਦੋਂ ਸਾਰੇ ਦੇਸ਼ ਨੇ ਦੇਖਿਆ, ਪੂਰੀ ਦੁਨੀਆ ਨੇ ਦੇਖਿਆ ਕਿਸ ਤਰੀਕੇ ਨਾਲ ਲੋਕ ਲਾਈਨਾਂ 'ਚ ਲੱਗੇ ਰਹੇ, ਤੜਫੇ ਐ, ਪੈਸੇ ਖਤਮ ਹੋ ਗਏ ਉਹਨਾਂ ਕੋਲ, ਕੁਝ ਲੋਕ ਤਾਂ ਮਰੇ ਵੀ ਐ, ਬੜੀ ਬਦਨਾਮੀ ਹੋਈ ਸਾਡੇ ਦੇਸ਼ ਦੀ। ਉਸ ਤੋਂ ਇਲਾਵਾ ਨਵੇਂ ਨੋਟ ਦੋ ਹਜ਼ਾਰ ਦੇ ਛਾਪਣ ਦੇ ਉੱਤੇ ਅਰਬਾਂ ਰੁਪਏ ਦਾ ਖਰਚਾ ਵੀ ਹੋਇਆ। ਪੰਜ ਸੌ ਤੇ ਹਜ਼ਾਰ ਦੇ ਨੋਟ ਬੰਦ ਹੋ ਗਏ, ਦੋ ਹਜ਼ਾਰ ਦਾ ਨੋਟ ਆ ਗਿਆ। ਫਿਰ ਮੋਦੀ ਸਰਕਾਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਕਿ ਇਹ ਗਲਤ ਕਰ ਬੈਠੇ ਆ, ਅਰਬਾਂ ਰੁਪਏ ਫੂਕਣ ਤੋਂ ਬਾਅਦ, ਸੈਂਕੜੇ ਜ਼ਿੰਦਗੀਆਂ ਨੂੰ ਬਰਬਾਦ ਕਰਨ ਤੋਂ ਬਾਅਦ ਫਿਰ ਅਹਿਸਾਸ ਹੋ ਗਿਆ, ਫਿਰ ਉਹ ਦੋ ਹਜ਼ਾਰ ਦਾ ਨੋਟ ਬੰਦ ਕਰ ਦਿੰਦੇ ਆ। ਹੁਣ ਦੋ ਹਜ਼ਾਰ ਦਾ ਨੋਟ ਵੀ ਬੰਦ ਕਰ ਦਿੱਤਾ। ਤੇ ਜਿੰਨੇ ਭ੍ਰਿਸ਼ਟਾਚਾਰੀ ਸੀ, ਜਿੰਨੇ ਨੇ ਕੋਈ ਪੋਲੀਟੀਕਲ ਮਾਫੀਆ ਸੀ, ਜਿਨ੍ਹਾਂ ਨੇ ਨੋਟਬੰਦੀ ਦਾ ਪੂਰਾ ਲਾਭ ਚੱਕਿਆ, ਤੇ ਉਹਨਾਂ ਕੋਲ ਟਰੱਕਾਂ ਦੇ ਟਰੱਕ ਨੋਟਾਂ ਦੇ ਆ ਗਏ। ਹੁਣ ਨੋਟਾਂ ਨੂੰ ਬਦਲਣ ਦਾ ਵੀ ਰਾਹ ਪੱਧਰਾ ਕਰ ਦਿੱਤਾ ਸੀ ਸਰਕਾਰ ਨੇ, ਕਰਨਾ ਵੀ ਸੀ ਜੇ ਸਧਾਰਨ ਬੰਦੇ ਕੋਲ ਹੁਣ ਉਹਦੇ ਕੋਲ ਵੀ ਤੇ ਪੋਲੀਟੀਕਲ ਲੋਕਾਂ ਕੋਲ ਉਹਦੇ ਕੋਲ ਵੀ। ਨੋਟਬੰਦੀ ਦੀ ਇੱਕ ਗਾਈਡਲਾਈਨ ਆਈ ਕਿ ਦੋ ਹਜ਼ਾਰ ਦਾ ਨੋਟ ਇਸ ਡੇਟ ਤੋਂ ਬਾਅਦ ਬਦਲੀ ਨਹੀਂ ਹੋਏਗਾ, ਨਹੀਂ ਹੁੰਦਾ। ਫਿਰ ਬੈਂਕਾਂ ਦੇ ਵਿੱਚ ਬਦਲੀ ਹੋਏਗਾ, ਉਹ ਵੀ ਹੋਣ ਲੱਗ ਪਿਆ। ਹੁਣ ਚੱਲਿਆ ਕਿ ਇਕੱਤੀ ਦਸੰਬਰ ਤੱਕ, ਕੱਲ੍ਹ ਜਿਹੜਾ ਆਏਗਾ ਕੱਲ੍ਹ ਪਰਸੋਂ ਤੱਕ, ਕਿ ਹੁਣ ਇਕੱਤੀ ਦਸੰਬਰ ਤੱਕ ਤੁਸੀਂ ਰਿਜ਼ਰਵ ਬੈਂਕ ਆਫ ਇੰਡੀਆ ਦੀਆਂ ਬਾਈ ਬ੍ਰਾਂਚਿਸ ਨੇ ਪੂਰੇ ਦੇਸ਼ 'ਚ, ਉੱਥੋਂ ਬਦਲੀ ਕਰਵਾ ਸਕਦੇ ਆ। ਤੇ ਹੁਣ ਦੇਖਿਆ ਜਾਵੇ ਕਿ ਉੱਥੇ ਵੱਡਾ ਭ੍ਰਿਸ਼ਟਾਚਾਰ ਹੋ ਰਿਹਾ ਰਿਜ਼ਰਵ ਬੈਂਕ ਆਫ ਇੰਡੀਆ ਦੇ ਵਿੱਚ। ਕਿਵੇਂ ਹੋ ਰਿਹਾ? ਮੇਰੇ ਕੋਲ ਦੋ ਕੁ ਦਿਨ ਪਹਿਲੇ ਇੱਕ ਬਜ਼ੁਰਗ ਹੈ ਸਾਡੇ Chandigarh ਮੋਹਾਲੀ 'ਚ, ਉਹ ਪ੍ਰਿੰਸੀਪਲ ਰਹੇ ਆ ਕਿਸੇ ਕਾਲਜ ਦੇ। ਉਹਨਾਂ ਦੇ ਕਿਸੇ ਰਿਸ਼ਤੇਦਾਰ ਦਾ ਫੋਨ ਆਇਆ ਜਿਹੜਾ ਸਾਨੂੰ ਜਾਣਦਾ ਸੀ। ਕਹਿੰਦਾ ਯਾਰ, ਮੇਰੀ ਭੈਣ ਨੇ ਕਦੇ ਕੋਈ ਪ੍ਰਾਪਰਟੀ ਵੇਚੀ ਸੀ, ਉਹ ਪ੍ਰਾਪਰਟੀ ਦੇ ਕੁਝ ਬਚੇ ਹੋਏ ਦੋ ਦੋ ਹਜ਼ਾਰ ਦੇ ਨੋਟ ਉਹਦੇ ਘਰ ਪਏ ਸੀ, ਉਹ ਇੰਡੀਆ ਵਾਪਸ ਆਈ ਹੈ, ਉਹ ਨੋਟ ਬਦਲੀ ਕਰਾਉਣ ਵਾਸਤੇ ਲੱਭ ਰਹੀ ਸੀ। ਦੋ ਤਿੰਨ ਦਿਨ ਲਗਾਤਾਰ Reserve Bank of India sector ਸਤਾਰਾਂ ਜਾਂਦੀ ਰਹੀ। ਉੱਥੇ ਕੀ ਹੁੰਦਾ, ਸਵੇਰੇ ਛੇ ਵਜੇ ਤੋਂ ਪਹਿਲੇ ਪਹਿਲੇ ਚਾਰ ਵਜੇ ਤੱਕ ਲਾਈਨਾਂ ਲੱਗ ਜਾਂਦੀਆਂ, ਸਵੇਰੇ ਚਾਰ ਤੋਂ ਛੇ ਵਜੇ ਤੱਕ ਲਾਈਨਾਂ ਲੱਗ ਜਾਂਦੀਆਂ ਨੋਟ ਬਦਲੀ ਕਰਾਉਣ ਵਾਲੀਆਂ। ਉਹ ਇੱਕ ਦਿਨ ਗਈ, ਪਰੇਸ਼ਾਨ ਹੋ ਕੇ ਵਾਪਸ ਆ ਗਈ, ਦੂਜੇ ਦਿਨ ਗਈ, ਪਰੇਸ਼ਾਨ ਹੋ ਕੇ ਵਾਪਸ ਆ ਜਾਂਦੀ, ਕਿਉਂਕਿ ਰਿਜ਼ਰਵ ਬੈਂਕ ਆਫ ਇੰਡੀਆ ਦੇ ਵਿੱਚ ਜਿੰਨੇ EMPLOYEE ਬੈਠੇ ਆ, ਉਹਨਾਂ ਦਾ ਇੱਕ ਟਾਰਗੇਟ ਹੈ ਜਾਂ ਇੰਨੇ ਕੁ ਬੰਦੇ ਭੁਗਤਾਏ ਜਾ ਸਕਦੇ ਆ, ਕੁਝ ਦਰਜਨ ਲੋਕ। ਲਾਈਨ ਉਸ ਤੋਂ ਜ਼ਿਆਦਾ ਲੰਬੀ ਹੁੰਦੀ ਹੈ। ਜੇ ਸਵੇਰੇ ਚਾਰ ਵਜੇ ਲਾਈਨ 'ਚ ਲੱਗ ਜਾਓ, ਬੈਂਕ ਬੰਦ ਹੋਣ ਤੱਕ ਨੰਬਰ ਨਹੀਂ ਆਏਗਾ ਆਮ ਬੰਦੇ ਦਾ। ਦੋ ਦਿਨ ਪਰੇਸ਼ਾਨ ਹੋਈ, ਪਰ ਦੋ ਦਿਨ ਉਹ ਦੇਖ ਰਹੀ ਸੀ ਕਿ ਇੱਥੇ ਬਹੁਤ ਸਾਰੇ ਏਜੰਟ ਘੁੰਮਦੇ ਜਿਹੜੇ ਕਹਿੰਦੇ ਅਸੀਂ ਨੋਟ ਬਦਲੀ ਕਰਾ ਦਾਂਗੇ। ਉਹ ਗਈ ਸਵੇਰੇ ਤੜਕੇ ਚਾਰ ਵਜੇ ਗਈ, ਨੋਟ ਬਦਲੀ ਕਰਾ ਕੇ ਛੇ ਵਜੇ ਘਰੇ ਵਾਪਸ ਆ ਗਈ।
ਉਸੇ ਏਜੰਟ ਤੋਂ ਜਿਹੜਾ ਬਾਹਰ ਸੜਕ ਤੇ ਤੁਰਿਆ ਫਿਰਦਾ,
ਨਹੀਂ, ਹੋਰ ਬਹੁਤ ਸਾਰੇ ਏਜੰਟ ਸੀ, ਪਤਾ ਨਹੀਂ ਕਿਹਦੇ ਕੋਲ ਕਰਵਾਈ ਉਹ। ਉਹਨੇ ਆਪਣੇ ਭਰਾ ਨੂੰ ਜੀ ਬਾਹਰ ਤੋਂ ਕਰਾ ਲਏ।
ਮਤਲਬ ਬਾਹਰ ਤੋਂ ਹੀ ਕਰਾ ਲਏ, ਵਿੱਚ ਬੈਂਕ ਦੇ ਐਂਟਰ ਨਹੀਂ ਹੋਏ।
ਨਾ ਨਾ, ਸਵੇਰੇ ਚਾਰ ਵਜੇ ਗਈ ਤੇ ਛੇ ਵਜੇ ਵਾਪਸ ਆ ਗਏ। ਮਤਲਬ ਪੰਜ ਵਜੇ ਸਵੇਰੇ ਹਨੇਰਾ ਹੋਇਆ ਸੀ, ਧੁੰਦ ਪੈ ਰਹੀ ਸੀ, ਲੋਕ ਸੁੱਤੇ ਪਏ ਸੀ। ਉਹ ਪੰਜ ਵਜੇ ਨੋਟ ਵਾਪਸ ਬਦਲੀ ਕਰਾਏ ਤੇ ਛੇ ਵਜੇ ਆਪਣੇ ਘਰੇ ਆ ਗਈ Chandigarh ਮੋਹਾਲੀ 'ਚ। ਫਿਰ ਉਹਨੇ ਆਪਣੇ ਰਿਸ਼ਤੇਦਾਰ ਨੂੰ ਕੈਨੇਡਾ ਦੱਸਿਆ, ਰਿਸ਼ਤੇਦਾਰ ਦਾ ਮੈਨੂੰ ਫੋਨ ਆਇਆ। ਪਹਿਲਾਂ ਤਾਂ ਮੈਂ ਇਗਨੋਰ ਕਰ ਦਿੱਤੀ ਗੱਲ। ਜਦੋਂ ਉਹਨੇ ਦੱਸਿਆ, ਕਹਿੰਦਾ ਯਾਰ, ਤੁਹਾਡੇ ਦੇਸ਼ ਦੇ ਵਿੱਚ ਕਿੱਦਾਂ ਦੀ ਕਹਿੰਦਾ ਇਹ ਕਰਪਸ਼ਨ ਚੱਲ ਰਹੀ ਹੈ ਵੀ ਨੋਟ ਬਦਲੀ ਕਰਾਉਣ ਵਾਸਤੇ ਆਹ ਭ੍ਰਿਸ਼ਟਾਚਾਰ ਹੈ। ਫਿਰ ਅਸੀਂ ਕਿਹਾ ਚਲੋ ਆਪਾਂ ਦੇਖਦੇ ਹਾਂ। ਅਸੀਂ ਕੁਝ ਦੋਸਤਾਂ ਨੂੰ ਨਾਲ ਲੈ ਗਏ। ਦੋ ਹਜ਼ਾਰ ਦੇ ਨੋਟ ਸਾਡੇ ਆਮ ਬੰਦੇ ਕੋਲ ਤਾਂ ਹੁੰਦੇ ਨਹੀਂ। ਅਸੀਂ ਦੋ ਹਜ਼ਾਰ ਦੇ ਨੋਟ ਬੜੇ ਔਖੇ ਇੰਤਜ਼ਾਮ ਕੀਤੇ, ਦੋ ਤਿੰਨ ਘੰਟੇ ਸਾਨੂੰ ਲੱਗ ਗਏ, ਦਸ ਹਜ਼ਾਰ ਰੁਪਏ ਲੈ ਗਏ ਅਸੀਂ। ਉੱਥੇ ਜਾ ਕੇ ਦੇਖਦੇ ਕੀ ਹੈ ਕਿ ਜਿਹੜੀ ਲਾਈਨਾਂ 'ਚ ਲੇਬਰ ਕਲਾਸ ਲੱਗੀ ਹੈ, ਉਹ ਵਿਚਾਰਾ ਕੋਈ ਸਾਈਕਲ ਤੇ ਹੈ, ਕੋਈ ਮਜ਼ਦੂਰ ਹੈ, ਕੋਈ ਲੋਕਾਂ ਦੇ ਘਰੇ ਬਰਤਨ ਸਾਫ਼ ਕਰਨ ਵਾਲੀ ਲੇਡੀ ਹੈ, ਉਹਦੇ ਕੋਲ ਦੋ ਹਜ਼ਾਰ ਦੇ ਨੋਟ ਕਿੱਥੋਂ ਆ ਗਏ?
ਹੂੰ
ਇਹ ਤੋਂ ਪਤਾ ਲੱਗਦਾ ਉਹ ਦੋ ਹਜ਼ਾਰ ਦੇ ਨੋਟ ਬਦਲੀ ਕਰਨ ਵਾਲੇ ਲੋਕ ਨਹੀਂ ਹੈ, ਉਹਨਾਂ ਨੂੰ ਝੂਠੇ ਤਰੀਕੇ ਨਾਲ ਦਿਹਾੜੀ ਤੇ ਲਾਈਨਾਂ 'ਚ ਖੜਾਇਆ ਗਿਆ ਭੀੜ ਵਧਾਉਣ ਵਾਸਤੇ।
ਅਗਰ ਜਿਸ ਦੇ ਕੋਲ ਕਾਲਾ ਧਨ ਪਿਆ ਹੋਇਆ, ਉਹ ਚਾਹੁੰਦਾ ਹੈ ਕਿ ਕੋਈ ਵੀ ਬੰਦਾ ਜਾਵੇ, ਇੱਕ ਦਿਨ ਬਦਲ ਕੇ, ਦੂਜੇ ਦਿਨ ਬਦਲ ਕੇ, ਜਿਹਦੇ ਕੋਲ ਲੱਖਾਂ ਕਰੋੜਾਂ ਰੁਪਏ ਪਏ ਹੋਏ ਨੇ, ਉਹ ਬਦਲ ਦੇ ਵੀ ਉਹ ਲੈ ਜੇ ਹੱਥ ਦੇ ਵਿੱਚ ਵੀਹ ਹਜ਼ਾਰ ਜਾਂ ਲੱਖ ਰੁਪਇਆ ਲੈ ਜੇ, ਉਹ ਜਾ ਕੇ ਕਹੇ ਮੇਰੇ ਆ ਬਦਲ ਦਿਓ, ਮੇਰੇ ਕੋਲ ਆ ਪੈਸੇ ਪਏ।
ਜੀ ਹਾਂ, ਇਹ ਵੀ ਹੋ ਸਕਦਾ ਬਿਲਕੁਲ।
ਮਤਲਬ ਇਸ ਤਰੀਕੇ ਨਾਲ ਧੋਖਾਧੜੀ ਕੀਤੀ ਜਾ ਰਹੀ ਹੈ।
ਹਾਂ, ਇਸ ਤਰੀਕੇ ਨਾਲ। ਤੇ ਹੁੰਦਾ ਕੀ ਹੈ, ਜੇ ਤੁਸੀਂ ਆਮ ਸਧਾਰਨ ਬੰਦਾ ਸਾਡੇ ਵਰਗਾ ਜਾਏਗਾ, ਉਹ ਲਾਈਨ 'ਚ ਲੱਗੇਗਾ, ਉਹਦਾ ਨੰਬਰ ਨਹੀਂ ਆਏਗਾ।
ਹੂੰ
ਫਿਰ ਉੱਥੇ ਜਿਹੜੇ ਏਜੰਟ ਘੁੰਮਦੇ ਆ, ਉਹ ਤੁਹਾਨੂੰ ਡਰਾਉਂਦੇ ਵੀ ਤੇ ਸੱਚ ਵੀ ਇਹ ਗੱਲ ਕਿ ਤੁਸੀਂ ਲਾਈਨ 'ਚ ਲੱਗੋਗੇ, ਤੁਸੀਂ ਆਪਣਾ ਆਧਾਰ ਕਾਰਡ ਦੱਸੋਗੇ, ਆਪਣਾ ਪੈਨ ਕਾਰਡ ਦੱਸੋਗੇ, ਤੁਹਾਡੇ ਕੋਲ ਸੋਰਸ ਵੀ ਹੋ ਸਕਦਾ ਪੁੱਛਿਆ ਜਾਵੇ ਇੰਨੇ ਪੈਸੇ ਕਿੱਥੋਂ ਆਏ ਆ, ਤੁਸੀਂ ਰਹਿਣ ਦਿਓ ਚੱਕਰਾਂ 'ਚ ਪੈਣ ਨੂੰ, ਅਸੀਂ ਹੁਣੇ ਬਦਲੀ ਕਰ ਦਿੰਦੇ ਹਾਂ। ਇਹ ਗੱਲ ਨਾ ਨਾ ਹਾਂ ਬਿਲਕੁਲ ਜੀ ਜੀ
ਬਿਨਾਂ ਕਿਸੇ ਪ੍ਰੂਫ ਤੋਂ, ਕਿਸੇ ਚੀਜ਼ ਤੋਂ ਹੁਣੇ ਚੱਕੋ, ਜੇ ਅਗਰ ਤੁਹਾਡੇ ਕੋਲ ਇੱਕ ਲੱਖ ਰੁਪਇਆ ਤਾਂ ਉਹਦੇ ਇੰਨੇ ਚੱਕੋ ਜਿੰਨ ਇਸ
ਜੀ। ਜਦੋਂ ਮੈਂ ਪੰਜ ਮਿੰਟ ਲਈ ਖੜਾ ਉੱਥੇ ਤਾਂ ਮੇਰੇ ਕੋਲ ਦੋ ਚਾਰ ਏਜੰਟ ਆਏ ਤੇ ਉਹ ਕਹਿੰਦੇ ਸਰਦਾਰ ਜੀ ਨੋਟ ਬਦਲੀ ਕਰਾਉਣੇ? ਮੈਂ ਕਿਹਾ ਹਾਂਜੀ ਕਰਵਾਉਣੇ ਆ। ਤੇ ਕਿਸੇ ਨੇ ਕਿਹਾ ਕਿ ਦ- ਅਸੀਂ ਦਸ ਹਜ਼ਾਰ ਦੇ ਵਿੱਚੋਂ ਛੇ ਹਜ਼ਾਰ ਦੇਵਾਂਗੇ, ਚਾਰ ਹਜ਼ਾਰ ਕੱਟ ਲਾਂਗੇ। ਕਿਸੇ ਨੇ ਕਿਹਾ ਕਿ ਦੋ ਹਜ਼ਾਰ ਦੇ ਵਿੱਚੋਂ ਅਸੀਂ ਤਿੰਨ ਹਜ਼ਾਰ ਦੇਵਾਂਗੇ। ਫਿਰ ਆਪਾਂ ਇੱਕ ਸਕੀਮ ਬਣਾਈ, ਜਿਹੜੇ ਏਜੰਟ ਦੀ ਤੁਸੀਂ ਵੀਡੀਓ ਦੇਖਦੇ ਆ, ਇਹ ਵੀ ਆ ਗਿਆ ਥੋੜ੍ਹੀ ਦੇਰ ਬਾਅਦ। ਮੈਨੂੰ ਕਿਹਾ ਦੋਸਤ ਯਾਰ ਮੇਰੇ ਕੋਲ ਦਸ ਹਜ਼ਾਰ ਰੁਪਏ ਹੈ, ਦੋ ਦੋ ਹਜ਼ਾਰ ਦੇ ਪੁਰਾਣੇ ਨੋਟ ਆ, ਉਹਨੂੰ ਦਿਖਾਏ ਤੇ ਇਹ ਬਦਲੀ ਕਰਾਉਣੇ ਆ, ਰੇਟ ਦੱਸ ਕੀ ਹੈ? ਉਹ ਕਹਿੰਦਾ ਜੀ ਆਪਾਂ ਚਾਰ ਹਜ਼ਾਰ ਰੁਪਏ ਘੱਟ ਦੇਵਾਂਗੇ ਦਸ ਹਜ਼ਾਰ ਚੋਂ, ਸੌਦੇਬਾਜ਼ੀ ਕਰਕੇ ਤਿੰਨ ਤੇ ਆ ਗਿਆ। ਮੈਂ ਕਿਹਾ ਯਾਰ ਮੈਂ ਤਾਂ ਸਿਰਫ ਦੇਖਣਾ ਵੀ ਕੀ ਸੱਚੀ ਤੁਸੀਂ ਚੇਂਜ ਕਰਵਾ ਸਕਦੇ। ਦੋ ਲੱਖ ਰੁਪਏ ਮੇਰੇ ਕੋਲ ਹੋਰ ਪਿਆ, ਮੈਂ ਪ੍ਰਾਪਰਟੀ ਡੀਲਰ ਹਾਂ, ਐਵੇਂ ਝੂਠ ਬੋਲਿਆ ਉਹਨੂੰ। ਮੈਂ ਕਿਹਾ ਜੇ ਤੁਸੀਂ ਦੋ ਹਜ਼ਾਰ ਦਸ ਹਜ਼ਾਰ ਬਦਲੀ ਕਰਾਤਾ ਫਿਰ ਦੋ ਲੱਖ ਦੇਵਾਂਗਾ ਕੁਛ ਘੰਟੇ ਬਾਅਦ, ਜੇ ਦੋ ਲੱਖ ਬਦਲੀ ਹੋਗਾ ਦੋ ਕਰੋੜ ਹੋਰ ਲੈ ਕੇ ਆਵਾਂਗਾ, ਕਿਸੇ ਵੱਡੇ ਪੋਲੀਟੀਸ਼ੀਅਨ ਕੋਲ ਪਿਆ। ਇਸ ਕਰਕੇ ਉਹਨੇ ਸੌਦੇਬਾਜ਼ੀ ਕਰਕੇ ਮੈਨੂੰ ਅਠਾਰਾਂ ਸੌ ਰੁਪਏ ਕੱਟ ਕੇ ਕਹਿੰਦੇ ਬਿਆਸੀ ਸੌ ਰੁਪਏ ਦੇ ਦਾਂਗਾ। ਫਿਰ ਮੈਂ ਦੂਜੀ ਗੱਲ ਪੁੱਛੀ, ਯਾਰ ਬਿਆਸੀ ਸੌ ਦੇ ਦੇਂਗਾ, ਇਹਦਾ ਕੋਈ ਆਧਾਰ ਕਾਰਡ ਤਾਂ ਨਹੀਂ ਮੇਰਾ ਲੱਗੇਗਾ, ਕੋਈ ਪੈਨ ਕਾਰਡ ਤਾਂ ਨਹੀਂ ਲੱਗੇਗਾ, ਮੇਰੀ ਪਛਾਣ ਪੱਤਰ ਤਾਂ ਨਹੀਂ ਲੱਗੇਗੀ? ਕਹਿੰਦਾ ਕੋਈ ਲੋੜ ਨਹੀਂ। ਮੈਂ ਕਿਹਾ ਜੇ ਮੈਂ ਆਤੰਕਵਾਦੀ ਹੋਇਆ ਜਾਂ ਮੈਂ ਕੋਈ ਕ੍ਰਿਮੀਨਲ ਬੰਦਾ ਹੋਇਆ, ਤੁਸੀਂ ਤਾਂ ਵੀ ਮੇਰੇ ਨੋਟ ਬਦਲੇਗਾ? ਕਹਿੰਦਾ ਸਾਨੂੰ ਕੀ ਮਤਲਬ ਹੈ, ਤੁਸੀਂ ਕਹਿੰਦਾ ਪੈਸੇ ਦਿਓ ਸਰਦਾਰ ਜੀ, ਹੁਣੇ ਕਹਿੰਦਾ ਗੂਗਲ ਪੇ ਕਰ ਦੇਣਾ। ਤੇ ਮੈਂ ਦਸ ਹਜ਼ਾਰ ਦਿੱਤੇ, ਤੁਸੀਂ ਵੀਡੀਓ ਦੇਖਿਆ, ਉਹਨੇ ਇੱਕ ਸੈਕਿੰਡ ਦੇ ਵਿੱਚ ਮੈਨੂੰ ਗੂਗਲ ਪੇ ਰਾਹੀਂ ਬਿਆਸੀ ਸੌ ਰੁਪਏ ਮੇਰੇ ਅਕਾਊਂਟ ਟ੍ਰਾਂਸਫਰ ਕਰਤਾ।
ਜੀ ਦਾਊਂ ਸਾਹਿਬ, ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਸੈਕਟਰ ਸਤਾਰਾਂ Chandigarh, Chandigarh ਦੀ ਪੁਲਿਸ ਦੀ ਵੀ ਤਾਰੀਫ ਹੁੰਦੀ ਹੈ, Chandigarh ਸ਼ਹਿਰ ਦੀ ਵੀ ਤਾਰੀਫ ਹੁੰਦੀ ਹੈ ਕਿ ਇਸ ਤਰੀਕੇ ਨਾਲ ਇੱਥੇ ਕੋਈ ਅਜਿਹੀ ਚੀਜ਼ ਨਹੀਂ ਹੁੰਦਾ, ਕੋਈ ਕ੍ਰਾਈਮ ਨਹੀਂ ਹੁੰਦਾ ਤੇ ਮਿੰਟਾਂ ਦੇ ਵਿੱਚ ਰੋਕ ਲੈਂਦੇ ਨੇ।
ਜੀ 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 ਜੀ
ਫਿਰ RBI ਬੈਂਕ ਦੇ ਬਾਹਰ ਅਜਿਹੇ ਏਜੰਟ ਖੜੇ ਹੋਏ ਨੇ ਜਿਹੜੇ ਨੋਟ ਬਦਲਦੇ ਨੇ, ਉਹਨਾਂ ਦੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਈਆ ਪਿਆ ਹੋਇਆ, ਮਿੰਟਾਂ ਦੇ ਵਿੱਚ ਨੋਟ ਬਦਲ ਰਹੇ ਨੇ, ਉਹ ਕਿਸੇ ਦੇ ਧਿਆਨ 'ਚ ਨਹੀਂ ਹੈਗਾ।
ਜੀ ਜੀ ਜੀ
ਫਿਰ ਇਸ ਦੇ ਵਿੱਚ ਮਾਫੀਆ ਕੋਈ ਪਿੱਛੇ ਬੈਠਾ ਹੋਇਆ ਕਿ ਜਿਹੜਾ ਉਹਨੂੰ ਸ਼ਹਿ ਦੇ ਰਿਹਾ?
ਜੀ
ਉਹ ਕਹਿ ਵੀ ਰਿਹਾ ਸੀਗਾ ਕਿ ਮੈਂ ਦਮ ਰੱਖਦਾ ਹਰ ਗੱਲ ਦੇ ਵਿੱਚ, ਇਸ ਤਰੀਕੇ ਦੀ ਵੀ ਗੱਲ ਕਹੀ ਸੀਗੀ।
ਹਾਂਜੀ। ਅਸਲ ਵਿੱਚ ਮੇਰੇ ਮੁਤਾਬਕ Reserve Bank of India sector ਸਤਾਰਾਂ ਦੀ ਬ੍ਰਾਂਚ ਦੇ ਕੁਝ ਅਫਸਰ ਉਹਨਾਂ ਨਾਲ ਮਿਲੇ ਹੋਏ ਆ, ਕਿਉਂਕਿ ਨਹੀਂ ਤਾਂ ਉਹ ਮੇਰੇ ਕੋਲ ਦੋ ਹਜ਼ਾਰ ਰੁਪਏ ਦਾ ਨੋਟ ਲੈ ਗਿਆ, ਮੈਨੂੰ ਬਿਆਸੀ ਸੌ ਰੁਪਏ ਦੇ ਗਿਆ ਦਸ ਹਜ਼ਾਰ ਦੇ ਬਦਲੇ।
ਹੂੰ ਹੂੰ
ਉਹ ਆਪ ਕਿਵੇਂ ਬਦਲੀ ਕਰੇਗਾ ਅੰਦਰ, ਆਪ ਕਿਵੇਂ ਜਮ੍ਹਾਂ ਕਰਵਾਏਗਾ? ਜੇ ਉਹਦੇ ਕੋਲ ਮੇਰੇ ਵਰਗੇ ਵੀਹ ਗਾਹਕ ਆ ਗਏ ਇੱਕ ਦਿਨ 'ਚ, ਉਹਦੇ ਕੋਲ ਕੁਝ ਲੱਖ ਰੁਪਏ ਇਕੱਠਾ ਹੋ ਗਿਆ, ਬਿਨਾਂ ਕਿਸੇ ਅਫਸਰ ਦੇ ਇਨਵੋਲਵਮੈਂਟ ਤੋਂ ਅੰਦਰ ਜਮ੍ਹਾਂ ਕਰਵਾ ਹੀ ਨਹੀਂ ਸਕਦਾ। ਫਿਰ ਇੱਕ ਗੱਲ ਹੋਰ ਦੱਸਾਂ, ਇਹ ਸਟਿੰਗ ਆਪਰੇਸ਼ਨ ਕਰਨ ਤੋਂ ਬਾਅਦ ਇੱਕ ਪੱਤਰਕਾਰ ਵੀਰ ਨਾਲ ਮੈਂ ਖੁਦ, ਮੈਂ ਤੇ ਉਹ ਪੱਤਰਕਾਰ ਦੋਸਤ, ਅਸੀਂ ਰਿਜ਼ਰਵ ਬੈਂਕ ਆਫ ਇੰਡੀਆ ਦੇ ਅੰਦਰ ਗਏ, ਅੰਦਰ ਜਾਂਦੇ ਦੀ ਵੀਡੀਓ ਬਣਾਈ। ਸਾਨੂੰ ਸਿਕਿਉਰਿਟੀ ਨੇ ਵੀਡੀਓ ਬਣਾਉਣ ਤੋਂ ਰੋਕ ਦਿੱਤਾ, ਪਰ ਅਸੀਂ ਰਿਸੈਪਸ਼ਨ ਤੇ ਚਲੇ ਗਏ। ਰਿਸੈਪਸ਼ਨ ਤੇ ਸਾਰੀ ਗੱਲਬਾਤ ਦੱਸੀ, ਉਹਨੂੰ ਕਿਹਾ ਵੀ ਆਪਣੇ ਅਧਿਕਾਰੀ ਮਿਲਾਓ ਜਿਨ੍ਹਾਂ ਦੇ ਅੰਡਰ ਹੈਗਾ ਇਹ ਨੋਟ ਬਦਲੀ ਕਰਨ ਦਾ। ਤੇ ਉਹਨਾਂ ਨੇ ਇੱਕ ਅਫਸਰ ਬੁਲਾਇਆ, ਉਹਦੇ ਨਾਲ ਅਸੀਂ ਗੱਲ ਕੀਤੀ। ਉਹ ਬੜੀਆਂ ਸੌਹਾਂ ਖਾਂਦਾ ਸੀ ਆਪਣੀ ਅੰਗਰੇਜ਼ੀ ਭਾਸ਼ਾ ਬੋਲ ਕੇ ਕਿ ਸਾਡੇ ਰਿਜ਼ਰਵ ਬੈਂਕ ਤੇ ਕੋਈ ਸ਼ੱਕ ਨਾ ਕਰੋ, ਐਦਾਂ ਸਾਡੇ ਦੇਸ਼ 'ਚ ਕੁਝ, ਸਾਡੇ ਰਿਜ਼ਰਵ ਬੈਂਕ ਕੁਝ ਵੀ ਨਹੀਂ ਹੁੰਦਾ। ਜਦੋਂ ਮੈਂ ਕਿਹਾ ਵੀ ਮੇਰੇ ਕੋਲ ਵੀਡੀਓ ਹੈ, ਉਹ ਫਿਰ ਵੀ ਮੰਨਣ ਨੂੰ ਤਿਆਰ ਨਹੀਂ ਹੋਇਆ। ਫਿਰ ਮੈਂ ਉਸ ਅਫਸਰ ਨੂੰ ਸਾਰੇ ਸਟਾਫ ਦੇ ਸਾਹਮਣੇ ਕਹਿ ਲਿਆ, ਦੋ ਲੱਖ ਰੁਪਏ ਹੁਣੇ ਕੱਢ ਕੇ ਦੇ ਤੂੰ, ਮੈਂ ਤੈਨੂੰ ਬਾਹਰੋਂ ਬਦਲੀ ਕਰਾ ਕੇ ਲੈਣਾ ਦੋ ਮਿੰਟ 'ਚ। ਉਹਨੇ ਪਹਿਲਾਂ ਤਾਂ ਆਪਣਾ ਢੰਗ ਦੱਸਿਆ, ਅਸੀਂ ਨੈਕਸਟ ਵਨ ਭਰਾਉਂਦੇ ਹਾਂ, ਨੈਕਸਟ ਟੂ ਭਰਾਉਂਦੇ ਹਾਂ, ਇਹ ਫਾਰਮ ਭਰਾਉਂਦੇ ਹਾਂ ਤੇ ਇਹ ਨਾਲ ਚਾਹੀਦਾ। ਮੈਂ ਕਿਹਾ ਮੈਂ ਪਾਕਿਸਤਾਨੀ ਹਾਂ ਜਾਂ ਮੈਂ ਆਤੰਕਵਾਦੀ ਹਾਂ ਜਾਂ ਮੈਂ ਕੋਈ ਚਿੱਟਾ ਵੇਚਣ ਵਾਲਾ ਹੈ, ਮੇਰੇ ਕੋਲ ਪੈਸੇ ਪਏ ਆ, ਤੂੰ ਇਹ ਤਾਂ ਮੈਨੂੰ ਪੁੱਛਦਾ ਹੀ ਨਹੀਂ। ਉਹ ਕਹਿੰਦਾ ਤਾਂ ਹੋ ਹੀ ਨਹੀਂ ਸਕਦਾ। ਮੈਂ ਕਿਹਾ ਲਿਆ ਪੈਸੇ, ਹੁਣੇ ਤੈਨੂੰ ਬਦਲੀ ਕਰਾਉਣਾ। ਫਿਰ ਉਹ ਟਾਲ ਮਟੋਲ ਕਰਨ ਲੱਗ ਪਏ, ਤੁਸੀਂ ਚਿੱਠੀ ਲਿਖ ਕੇ ਪੁਲਿਸ ਨੂੰ ਦਿਓ, ਤੁਸੀਂ ਸਾਡੇ ਕਾਊਂਟਰ ਤੇ ਚਿੱਠੀ ਲਿਖ ਕੇ ਦੇ ਦਿਓ।
ਮਤਲਬ ਜਿਹੜੇ ਚੀਜ਼ਾਂ ਨੇ ਪੁਲਿਸ ਤੱਕ ਜਾਣ, ਪੁਲਿਸ ਤੋਂ ਐਂ ਘੁੰਮਦੇ ਰਹਿਣ, ਕੋਰਟ ਦੇ ਵਿੱਚ ਜਾਣ, ਇਹ ਐਂ ਘੁੰਮਦੇ ਰਹੇ ਵੀ ਮਤਲਬ ਇਸ ਦਾ ਹੱਲ ਨਾ ਨਿਕਲੇ, ਮਤਲਬ ਉਹਨਾਂ ਨੇ ਗੱਲ ਟਾਲ ਦਿੱਤੀ।
ਹਾਂ ਜੀ, ਹਾਂ ਬਿਲਕੁਲ ਬਿਲਕੁਲ ਜੀ। ਤੇ ਅਸੀਂ ਅਸੀਂ ਦੱਸਿਆ ਵੀ, ਮੈਂ ਤੇ ਪੱਤਰਕਾਰ ਵੀਰ ਨੇ ਦੱਸਿਆ ਵੀ ਹੈ, ਰਜਿੰਦਰ ਸਿੰਘ ਤੱਗੜ ਸੀ ਉਹਨਾਂ ਦਾ ਨਾਮ। ਉਹ ਕਹਿੰਦੇ ਵੀ ਅਸੀਂ ਤੁਹਾਡੀ ਧਿਆਨ ਚ ਲਿਆ ਤਾ, ਬਾਹਰ ਏਜੰਟ ਖੜੇ ਦੇਖ ਲਓ, ਵੀਡੀਓ ਸਾਡੇ ਕੋਲ ਹੈ, ਬਦਲੀ ਅਸੀਂ ਕਰਾਇਆ, ਸਾਨੂੰ ਗੂਗਲ ਪੇ ਹੋਇਆ, ਇਹ ਤੁਹਾਨੂੰ ਸਬੂਤ ਦੇਤਾ, ਹੁਣ ਤੁਸੀਂ ਪੁਲਿਸ ਨੂੰ ਇਨਫੋਰਮ ਕਰੋ, ਤੁਸੀਂ ਰੋਕੋ, ਤੇ ਤੁਹਾਡੇ ਗੇਟ ਤੇ ਹੋ ਰਿਹਾ ਕੰਮ। ਫਿਰ ਮੈਂ ਤਾਂ ਇਹ ਵੀ ਕਿਹਾ ਵੀ ਤੁਹਾਡੇ ਹੀ ਬੰਦੇ ਮਿਲੇ ਹੋਏ ਆ, ਇਸ ਕਰਕੇ ਮੈਂ ਅਫਵਾਹ ਨਹੀਂ ਉਡਾ ਰਿਹਾ ਕਿ ਰਿਜ਼ਰਵ ਬੈਂਕ ਦੇ ਬੰਦੇ ਮਿਲੇ ਹੋ ਸਕਦੇ, ਨਹੀਂ ਮਿਲੇ ਹੋ ਸਕਦੇ। ਰਿਜ਼ਰਵ ਬੈਂਕ ਦੇ ਕੁਝ ਅਫਸਰਾਂ ਦੀ ਮਿਲੀ ਭੁਗਤ ਤੋਂ ਬਿਨਾਂ ਕੰਮ ਹੋ ਹੀ ਨਹੀਂ ਸਕਦਾ, ਉਹ ਮਿਲੇ ਹੋਏ ਆ।
ਜੀ, ਹੁਣ ਅਗਲਾ ਕੋਈ ਐਕਸ਼ਨ ਹੋਏਗਾ ਜਾਂ Chandigarh ਪੁਲਿਸ ਨੂੰ, ਐਸਐਸਪੀ ਨੂੰ ਦਰਖਾਸਤ ਦਿੱਤੀ ਜਾਏਗੀ ਕਿ ਇਹ ਚੀਜ਼ਾਂ ਹੋ ਰਹੀਆਂ ਨੇ, ਇਹ 'ਤੇ ਨੱਥ ਪਾਈ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰੀਕੇ ਨਾਲ ਹੋਰ ਵੀ ਚੀਜ਼ਾਂ ਹੋ ਸਕਦੀਆਂ ਨੇ।
ਜੀ
ਅਗਰ ਇਸ ਤਰ੍ਹਾਂ ਤਾਂ ਕੋਈ ਵੀ ਕਰਪਸ਼ਨ ਕਰ ਸਕਦਾ, ਹੋਰ ਵੀ ਸ਼ੈ ਮਿਲ ਸਕਦੀ ਹੈ, ਏਜੰਟ ਖੁੱਲ੍ਹੇ ਤੇ ਸ਼ਰੇਆਮ ਘੁੰਮ ਰਹੇ ਨੇ। ਤੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਐਸਐਸਪੀ Chandigarh ਨੂੰ?
ਦੇਖੋ, ਪਹਿਲੀ ਗੱਲ ਤਾਂ ਸਾਡੇ ਦੇਸ਼ ਦੀ ਬਦਨਾਮੀ ਹੈ ਜੇ ਇੱਦਾਂ ਹੋ ਰਿਹਾ। ਮੇਰੇ ਵੱਲੋਂ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ, ਨਹੀਂ ਨਹੀਂ ਪੂਰੇ ਦੇਸ਼ 'ਚ ਹੀ ਹੋ ਰਿਹਾ ਜੀ।
ਨੈਸ਼ਨਲ ਲੈਵਲ ਤੇ ਜਿਵੇਂ ਉਹ ਬਾਹਰ ਤੋਂ ਆਏ ਸੀਗੇ, ਉਹਨਾਂ ਨੇ ਕਹਿਤਾ ਇੰਟਰਨੈਸ਼ਨਲ ਲੈਵਲ ਤੇ ਉਹਨੇ ਕਹਿ ਦਿੱਤਾ ਕਿ ਤੁਹਾਡਾ ਦੇਸ਼ ਐਵੇਂ ਦੀ ਕਰਪਸ਼ਨ ਕਰ ਰਿਹਾ, ਵੀ ਕਿਵੇਂ ਦੇ ਲੋਕ ਨੇ, ਬਦਨਾਮੀ ਦੇਸ਼ ਦੀ ਹੋ ਗਈ।
ਜੀ ਜੀ ਆਹ ਬਦਨਾਮੀ ਸਾਡੇ ਦੇਸ਼ ਦੀ ਬਦਨਾਮੀ ਹੈ, ਬਿਲਕੁਲ ਜੀ।
ਕੀ ਲੱਗਦਾ ਕਿ ਇਸ ਦੇ ਸੁਧਾਰ ਗਵਰਨਰ ਨੂੰ ਵੀ ਦੇਖਣਾ ਚਾਹੀਦਾ?
ਦੇਖੋ, ਵੈਸੇ ਤਾਂ ਵੈਸੇ ਤਾਂ ਇਕੱਤੀ ਦਸੰਬਰ ਤੱਕ ਜਿਹੜਾ ਲੁੱਟਣਾ ਸੀ ਲੁੱਟ ਲਿਆ, ਥੋੜ੍ਹੇ ਦਿਨ ਰਹਿ ਗਏ, ਇਕੱਤੀ ਦਸੰਬਰ ਨੂੰ ਬੰਦ ਹੋ ਜਾਏਗੀ। ਜੇ ਡੇਟ ਐਕਸਟੈਂਡ ਕਰ ਦਿੱਤੀ ਫਿਰ ਜ਼ਰੂਰ ਇਹਨਾਂ ਨੂੰ ਕੁਝ ਕਰਨਾ ਚਾਹੀਦਾ। ਪਰ ਮੇਰੇ ਵੱਲੋਂ ਜੋ ਕੀਤਾ ਗਿਆ, ਇੰਟੈਲੀਜੈਂਸ ਬਿਊਰੋ ਦੇ ਸੀਨੀਅਰ ਅਫਸਰਾਂ ਨੂੰ ਮੈਂ ਭੇਜ ਦਿੱਤੀ ਸਾਰੀ ਗੱਲ ਲਿਖ ਕੇ, ਸੋਸ਼ਲ ਮੀਡੀਆ 'ਤੇ ਵਾਇਰਲ ਕਰ ਦਿੱਤੀ ਸਾਰੀ ਗੱਲ ਲਿਖ ਕੇ। Chandigarh ਪੁਲਿਸ ਨੇ ਵੀ ਸਾਰਾ ਦੇਖ ਲਿਆ, ਏਜੰਸੀਆਂ ਨੇ ਵੀ ਸਾਰਾ ਦੇਖ ਲਿਆ, ਅੱਗੇ ਕੰਮ ਉਹਨਾਂ ਦਾ ਏ। ਪਰ ਮੈਂ ਕਿਸੇ ਗਰੀਬ ਏਜੰਟ ਨੂੰ ਫਸਾਦਾ ਵੱਡੇ ਅਫਸਰਾਂ ਨੂੰ ਬਚਾਉਣ ਵਾਸਤੇ, ਉਹਦਾ ਮੈਂ ਨਾਮ, ਉਹਦਾ ਫੋਨ ਨੰਬਰ, ਉਹਦੀ ਫੋਟੋ ਡਾਇਰੈਕਟਲੀ ਫੇਸ ਛੁਪਾਏ ਬਿਨਾਂ ਮੈਂ ਵਾਇਰਲ ਨਹੀਂ ਕਰਦਾ ਜੀ।
ਜੀ ਜੀ। ਤਾਂ ਸਤਨਾਮ ਸਿੰਘ ਦਾਊਂ ਸੀ ਕਿ ਸਾਡੇ ਨਾਲ, ਜਿਸ ਤਰੀਕੇ ਦੇ ਨਾਲ RBI ਬੈਂਕ ਦੇ ਉੱਤੇ ਲੋਕ ਵਿਸ਼ਵਾਸ ਕਰਦੇ ਨੇ, ਪੈਸਾ ਜਮ੍ਹਾਂ ਕਰਾਉਂਦੇ ਨੇ, ਉਸੇ ਤਰੀਕੇ ਦੇ ਨਾਲ ਇਹ ਵੀ ਕਹਿ ਰਹੇ ਨੇ ਕਿ ਜੋ RBI ਬੈਂਕ ਦਾ, ਜੋ ਰਿਜ਼ਰਵ ਬੈਂਕ ਦਾ ਇੱਥੇ ਸਤਾਰਾਂ ਸੈਕਟਰ ਦੇ ਵਿੱਚ ਦਫ਼ਤਰ ਹੈਗਾ, ਉੱਥੇ ਕਈ ਅਜਿਹੇ ਅਫਸਰ ਨੇ ਜੋ ਏਜੰਟਾਂ ਦੇ ਨਾਲ ਮਿਲੇ ਹੋਏ ਨੇ। ਪਰ ਇਹ ਸਾਹਮਣੇ ਤਾਂ ਆਏਗਾ, ਇਨਵੈਸਟੀਗੇਸ਼ਨ ਹੋਏਗੀ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਧੋਖਾਧੜੀ ਹੋ ਰਹੀ ਹੈ। ਨਾਲ ਦੀ ਨਾਲ ਨੋਟ ਬਦਲ ਕੇ ਦੇ ਰਹੇ ਨੇ, ਲਾਈਨਾਂ ਦੇ ਵਿੱਚ ਲੱਗ ਰਹੇ ਨੇ, ਉਹ ਅਸਲ ਦੇ ਵਿੱਚ ਮਾਲਕ ਨੇ ਪੈਸਿਆਂ ਦੇ ਜਾਂ ਨਹੀਂ, ਜਾਂ ਦਿਹਾੜੀ ਤੇ ਆ ਰਹੇ ਨੇ, ਇਹ ਵੀ ਅਜੇ ਕੋਈ ਕਲੀਅਰ ਨਹੀਂ ਹੈਗਾ। ਪਰ ਇਸ ਦੇ ਵਿੱਚ Chandigarh ਪੁਲਿਸ ਕੀ ਐਕਸ਼ਨ ਲੈਂਦੀ ਹੈ, ਕਿਉਂਕਿ ਵੱਡੇ ਸਵਾਲ ਨੇ, ਗਵਰਨਰ ਕੀ ਐਕਸ਼ਨ ਲੈਂਦੇ ਨੇ, ਭਾਰਤ ਸਰਕਾਰ ਕੀ ਐਕਸ਼ਨ ਲੈਂਦੀ ਹੈ, ਕਿਉਂਕਿ ਇੰਟਰਨੈਸ਼ਨਲ ਲੈਵਲ ਤੱਕ ਵੀ ਇਹ ਗੱਲ ਹੋਈ ਹੈ, ਕਿਹਾ ਗਿਆ ਕਿ ਤੁਹਾਡਾ ਭਾਰਤ ਕਿਵੇਂ ਕਰਪਸ਼ਨ ਕਰ ਰਿਹਾ। ਇਹ ਬਹੁਤ ਵੱਡੀਆਂ ਗੱਲਾਂ ਨੇ, ਇੱਕ ਦੇਸ਼ ਦੇ ਉੱਤੇ ਅਜਿਹੀ ਗੱਲ ਆ ਜਾਵੇ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਹੈਗਾ। ਕੈਮਰਾ ਸਹਿਯੋਗ ਦੇ ਸੀ ਸੁਖਵਿੰਦਰ, ਧੰਨਵਾਦ।